ਕਬੱਡੀ ਨੂੰ ਆ ਜੁਗਾ ਜੁਗਾ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ, ਜੁਗਾ ਜੁਗਾ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ। ਲਓ ਇਧਰੇ ਪਾਸੇ ਕਲਾਨੌਰ ਵਾਲਾ, ਕਲਾਨੌਰ ਵਾਲਾ ਸਾਬਾ ਕੋਸ਼ਿਸ਼ ਕਰਦਾ ਡੱਕਣ ਦੀ, ਬੱਲੇ ਬੱਲੇ ਹੋ ਗਈ। ਆ ਵੱਜ ਗਈ ਕੈਂਚੀ, ਵੱਜ ਗਈ ਕੈਂਚੀ, ਵੱਜ ਗਈ ਕੈਂਚੀ, ਮੁੰਡਾ ਕਰੂ ਕਮਾਲ। ਆ ਕਬੱਡੀ, ਹੱਟ ਕਬੱਡੀ, ਹੱਟ ਕਬੱਡੀ।
ਅੰਬਾ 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 ਫੜਿਆ ਗਿਆ। ਜਿਵੇਂ ਕਹਿੰਦੇ ਹੁੰਦੇ ਵੀ
ਗੋਰੀ ਚਿੱਟੀ ਹੈ, ਆ ਇਹਨੂੰ ਮੈਲੀ ਨਾ ਕਰਿਓ ਮੇਰੇ ਪੰਜਾਬ ਦੀ ਮਿੱਟੀ। ਫਿਰ ਉਹੀ, ਫਿਰ ਉਹੀ, ਫਿਰ ਉਹੀ, ਫਿਰ ਉਹੀ ਸਾਬਾ ਕੋਸ਼ਿਸ਼ ਕਰਦਾ ਡੱਕਣ ਦੀ। ਆ ਕਬੱਡੀ, ਹੱਟ ਕਬੱਡੀ, ਹੱਟ ਕਬੱਡੀ, ਕਬੱਡੀ, ਕਬੱਡੀ।
ਸਾਬਾ, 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 ਸਾਬਾ।
ਦੋ ਹਜ਼ਾਰ ਅਰਸ਼ ਵੱਲੋਂ ਸਾਬੇ ਦੇ ਵਾਸਤੇ ਪੁੱਛਦਾ ਕਰ ਦਿਓ ਹੈਪੀ ਜੀ।
ਸਾਬਾ ਹੋ।
ਹਾਂ, ਹੈਪੀ ਕਹਿੰਦਾ ਪਾਣੀ ਪੁੱਛਦਾ ਕਰ ਦਿਓ ਪਾਣੀ। ਲੜ ਰੇਡ ਪਾਉਣ ਦੇ ਵਾਸਤੇ ਜੀਵਨ ਆ ਗਿਆ। ਔਰ ਦੂਸਰੇ ਪਾਸੇ ਕਲਾਨੌਰ ਵਾਲਾ ਆ ਸਾਬਾ, ਹਾਬਾ, ਹਾਬਾ, ਹਾਬਾ ਕਰਦਾ ਕਮਾਲ। ਆ ਮੁੰਡੇ ਲਈ ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ ਵਾਲਾ। ਆ ਨਾਮ ਜੱਗ ਦੇ ਬਣਾਉਣਾ ਨਹੀਂ ਸਖਾਲਾ, ਜੇ ਛਾਤੀ ਵਿੱਚ ਬਲ ਹੋਵੇ ਆ ਲੋਕੀ ਤਾਂ ਪੁੱਛਦੇ ਸਰਨਾਮਾ। ਹਰਜੀਤ ਬਰਾੜ ਜਹੇ ਆ ਵਰਲੇ ਪੁੱਤ ਜੰਮਦੀਆਂ ਮਾਮਾ। ਬੱਲੇ ਬੱਲੇ ਹੋ ਗਈ। ਆ ਦੇਖਦੇ ਵੀ ਸਾਬਾ, ਫਿਰ ਕਲਾਨੌਰ ਵਾਲਾ, ਕਲਾਨੌਰ ਵਾਲਾ ਕੁਝ ਕਰਦਾ ਡੱਕ ਲੈਣ ਦੀ। ਚੱਪਾ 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 ਚੱਪਾ, ਆ ਚਰਖਾ ਚਰਖਾ।
ਇਸ ਗੱਭਰੂ ਦਾ ਵੀ ਚਰਚਾ ਥਾਂ ਥਾਂ ਹੋ ਗਿਆ। ਮੇਲਾ ਮਾਂਗੇ ਸਰਾਏ ਵਾਲਾ ਸੱਬੇ ਕਲਾਨੌਰ ਵਾਲੇ ਦੇ ਨਾਂ ਹੋ ਗਿਆ। ਆ ਮੇਲਾ ਮਾਂਗੇ ਸਰਾਏ ਵਾਲਾ।
ਆਹ ਸਾਬਾ ਕਲਾਨੌਰ ਵਾਲੇ ਦੇ ਨਾਂ।